ਲਓ ਜੀ, ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਰਿਹਾਇਸ਼ ਤੇ ਪਹੁੰਚੇ ਹਾਂ ਚੰਡੀਗੜ੍ਹ ਵਿਖੇ। ਇਹ ਕੋਟਕਪੂਰੇ ਇਲਾਕੇ ਦੀਆਂ ਮਹਾਨ ਹਸਤੀਆਂ ਨੇ, ਜਿਨ੍ਹਾਂ ਲਈ ਬਕਾਇਦਾ ਘਰ ਦੇ ਵਿੱਚ ਲੰਚ ਦਾ ਪ੍ਰਬੰਧ ਕੀਤਾ ਗਿਆ ਸੀ। ਇਹ ਚੌਥੀ ਵਾਰੀ ਹੈ, ਤਿੰਨ ਵਾਰੀ ਪਹਿਲਾਂ ਲੰਚ ਕਰ ਚੁੱਕੇ ਨੇ। ਹਰ ਵਾਰ ਨਵੇਂ ਤੋਂ ਨਵੇਂ ਬੰਦੇ ਆਉਂਦੇ ਨੇ ਤੇ ਹੁਣ ਇੱਥੇ ਲੰਚ ਕਰ ਰਹੇ ਨੇ। ਮੈਂ ਇੱਕ ਇੱਕ ਦੀ ਜਾਣ ਪਛਾਣ ਕਰਾਉਣੀ ਜ਼ਰੂਰੀ ਸਮਝਦਾ। ਸੁਖਵਿੰਦਰ ਸਿੰਘ ਬਾਗੀ ਆਰੇ ਵਾਲੇ, ਮਨਮੋਹਨ ਸਿੰਘ ਘੋਲੀਆ ਜੀ, ਪ੍ਰਭ ਸ਼ਰਨ ਸਿੰਘ ਘੋਲੀਆ ਜੀ, ਬ੍ਰਹਮ ਪ੍ਰਕਾਸ਼ ਪੱਤਰਕਾਰ ਜੀ, ਰਮੇਸ਼ ਗਾਬਾ ਪੱਤਰਕਾਰ ਜੀ, ਪ੍ਰੇਮ ਸਿੰਘ ਢੱਲਾ ਜੀ, ਸ਼੍ਰੀ ਕੁਲਭੂਸ਼ਣ ਕੌੜਾ ਜੀ, ਮਨਿੰਦਰ ਸਿੰਘ ਓਐਸਡੀ ਸਾਹਿਬ, ਡਾਕਟਰ ਅਰਵਿੰਦਰਦੀਪ ਸਿੰਘ ਗੁਲਾਟੀ ਜੀ, ਵਰਿੰਦਰਪਾਲ ਸਿੰਘ ਅਰਨੇਜਾ ਐਲਆਈਸੀ ਐਡਵਾਈਜ਼ਰ ਤੇ ਆ ਨੇ ਗੁਰਪ੍ਰੀਤ ਸਿੰਘ ਮੱਕੜ, principal, Guru Nanak mission senior secondary school, ਨਾਲ ਤੇਜ ਪ੍ਰਤਾਪ ਸਿੰਘ ਜੋੜਾ ਜੀ ਬੰਬੇ ਜਵੈਲਰਜ਼ ਵਾਲੇ ਤੇ ਹੋਣ ਚੱਲੜ ਸਿੱਖ ਹੋਣ ਸਿੱਖ ਚਿੱਲੜ ਹੋਣ ਚਿੱਲੜ ਸਿੱਖ ਵੈਲਫੇਅਰ ਕਮੇਟੀ ਦੇ ਪ੍ਰਧਾਨ ਨੇ ਦਰਸ਼ਨ ਸਿੰਘ ਘੋਲੀਆ ਜੀ, ਜਸਵੰਤ ਸਿੰਘ ਝੱਖੜ ਵਾਲਾ ਸਾਹਿਬ, ਨਾਲ ਜੋਗਿੰਦਰ ਸਿੰਘ ਸਰਪੰਚ ਸੂਰਕੁਰੀ, ਸਾਬਕਾ ਸਰਪੰਚ, ਨਾਲ ਦਰਸ਼ਨਪਾਲ ਸ਼ਰਮਾ ਉਰਫ ਦਰਸ਼ਨਪਾਲ ਖਾਲਸਾ ਜੀ। ਤੇ ਆਹ ਦੇਖ ਲਓ ਇੱਧਰ ਦਰਸ਼ਨ ਸਿੰਘ ਆਰੇ ਵਾਲੇ ਭਾਊ, ਰਾਜਵਿੰਦਰ ਸਿੰਘ ਰਾਊ। ਅਹ ਕਿਹਦਾ ਨਾਂ ਰਹਿ ਗਿਆ ਬੋਲਣ ਵਾਲਾ?